ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ ਸਿੱਧੂ ਕਾਰ ਬਾਜ਼ਾਰ ਪੇਜ ਦੇ ਉੱਤੇ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਘੈਂਟ ਚੀਜ਼ ਲੈ ਕੇ ਪਹੁੰਚੇ ਹਾਂ ਜੀ। ਤੁਸੀਂ ਟਰੈਕਟਰ ਤਾਂ ਬਹੁਤ ਦੇਖੇ ਹੋਣਗੇ, ਪਰ ਆਹ ਟਰੈਕਟਰ ਦਾ ਕੋਈ ਮੁਕਾਬਲਾ ਨਹੀਂ। ਝੋਟੇ ਜਿੰਨੀ ਜਾਨ ਇਹਦੇ ਵਿੱਚ ਤੇ ਬਾਈਆਂ ਨੇ ਪੂਰਾ ਮੋਡੀਫਾਈ ਕਰਕੇ ਰੱਖਿਆ ਹੋਇਆ ਟਰੈਕਟਰ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਬਹੁਤ ਹੀ ਘੈਂਟ ਰਹਿਣ ਵਾਲੀ ਵੀਡੀਓ। ਲਓ ਮਿੱਤਰੋ, ਇੱਕ ਵਾਰੀ ਟਰੈਕਟਰ ਚੈੱਕ ਕਰੋ ਚਾਰੇ ਪਾਸਿਓਂ। ਪੂਰੇ ਬੰਬ ਤਿਆਰ ਕੀਤਾ ਹੋਇਆ ਬਾਈਆਂ ਨੇ, ਪੂਰੀ ਸ਼ੌਂਕ ਰੀਝ ਨਾਲ ਲਾ ਕੇ ਕੱਲੀ ਕੱਲੀ ਚੀਜ਼ ਪੂਰੀ ਤਿਆਰ ਕਰਾ ਰਹੀ ਹੈ ਪੂਰੀ ਘੈਂਟ ਤਰੀਕੇ ਨਾਲ। 2023 ਮਾਡਲ ਦਾ ਟਰੈਕਟਰ ਹੈ ਜੀ ਇਹ, ਸੱਤੀ ਲੋਹੇ ਖੇੜੇ ਦਾ ਟਰੈਕਟਰ ਹੈਗਾ। ਦੇਖੋ, ਸਾਨੂੰ ਪਿੰਡ ਲੋਹੇ ਖੇੜੇ ਵਿੱਚ ਆਖੂਗਾ ਮੱਲ ਨਹੀਂ ਕਿਹੜਾ। ਪੂਰੀ ਰੀਝ ਲਾ ਕੇ ਕੀਤਾ ਹੋਇਆ ਬਾਈ ਨੇ ਟਰੈਕਟਰ ਤਿਆਰ। ਇੱਕ ਵਾਰੀ ਆਪਾਂ ਤੁਹਾਨੂੰ ਟਰੈਕਟਰ ਉੱਪਰੋਂ ਚੈੱਕ ਕਰਵਾ ਦਈਏ। ਲਓ ਜੀ, ਪਹਿਲਾਂ ਤਾਂ ਇਹਦਾ ਡੈਕ ਚੈੱਕ ਕਰੋ, ਪੋਇਨਰ ਕੰਪਨੀ ਦੇ ਨੇਗੇ। ਸੇ ਦੇ ਵਿੱਚ ਬੇਸਾਂ ਲੱਗੇ ਹੋਏ ਨੇ, ਪੂਰੀ ਐਂਡ ਗੱਲਬਾਤ ਆ ਮਿਊਜ਼ਿਕ ਸਿਸਟਮ ਦੀ ਤਾਂ ਇਹਦੇ ਵਿੱਚ। ਬਾਕੀ ਆ ਬਾਈਆਂ ਨੇ ਲਵਾ ਰੱਖੇ ਨੇ ਇੱਧਰ ਵਧੀਆ। ਸਲੈਂਸਰ ਚੈੱਕ ਕਰੋ ਇੱਕ ਵਾਰੀ, ਪੂਰਾ ਬੰਬ ਕੀਤਾ ਹੋਇਆ ਟਰੈਕਟਰ ਤਿਆਰ ਹੈ ਪੂਰੀ ਰੀਝ ਲਾ ਕੇ। ਇਹ ਹੈਗਾ ਜੀ ਸਵਰਾਜ 969 FE 2023 model ਦੇ ਵਿੱਚ। ਬਾਕੀ ਹਾਰਨ ਵੀ ਪਤੰਦਰਾਂ ਨੇ ਪੂਰੇ ਡਬਲ ਲਵਾ ਰੱਖੇ ਨੇ, ਬਾਜ ਬੂਜ ਪੂਰੀ ਸਿਰਾ ਕਰਾ ਰੱਖੀ ਹੈ ਪੂਰੀ। ਟਰੈਕਟਰ ਦੇ ਵਿੱਚ ਟਾਇਰ ਵੀ ਵਧੀਆ ਪਾਏ ਹੋਏ ਨੇ। ਫਿਰ ਤੁਹਾਨੂੰ ਟਾਇਰ ਚੈੱਕ ਕਰਵਾ ਦਈਏ ਟਰੈਕਟਰ ਦੇ। ਪੂਰੀ ਸਿਰਾ ਗੱਲਬਾਤ ਕਰਾ ਰੱਖੀ ਹੈ ਟਰੈਕਟਰ ਦੇ ਵਿੱਚ। ਇਸ ਤੋਂ ਇਲਾਵਾ ਹੂਟਰ ਲੱਗਾ ਟਰੈਕਟਰ ਦੇ ਵਿੱਚ ਇੱਕ, ਉੱਪਰ ਲੱਗੇ ਹੋਏ ਨੇ ਲਾਈਟਾਂ ਵਧੀਆ ਕੁਆਲਿਟੀ ਦੀਆਂ, ਵਧੀਆ ਸੱਤ ਲਗਵਾਈ ਹੋਈ ਹੈ ਬਾਈ ਨੇ ਉੱਪਰ ਪੂਰੀ ਹਾਰ ਸ਼ਿੰਗਾਰ ਕੇ। ਚੈੱਕ ਕਰੋ ਇੱਕ ਵਾਰੀ ਟਰੈਕਟਰ ਪੂਰਾ। ਲਓ ਜੀ, ਮਿਊਜ਼ਿਕ ਸਿਸਟਮ ਦੀ ਕੁਆਲਿਟੀ ਚੈੱਕ ਕਰੋ ਇੱਕ ਵਾਰੀ, ਪੂਰਾ ਐਂਡ ਕਰਾ ਰੱਖਿਆ ਬਾਈਆਂ ਨੇ ਟਰੈਕਟਰ ਦੇ ਉੱਪਰ। ਲਓ ਮਿੱਤਰੋ, ਇੱਕ ਵਾਰੀ ਬਾਤ ਚੈੱਕ ਕਰੋ ਟਰੈਕਟਰ ਦੀ, ਜਿੱਥੋਂ ਲੰਘਦਾ ਲੋਕ ਖੜ ਖੜ ਦੇਖਦੇ ਨੇ ਟਰੈਕਟਰ ਨੂੰ ਤੇ ਬਹੁਤ ਲੋਕ ਇਹਦੇ ਨਾਲ ਫੋਟੋਆਂ ਖਿਚਾਉਂਦੇ ਨੇਗੇ। ਪੂਰੀ ਬਾਈਆਂ ਨੇ ਸਿਰਾ ਕਰਾ ਰੱਖਿਆ ਟਰੈਕਟਰ ਦੀ ਗੱਲਬਾਤ। ਇੱਕ ਵਾਰ ਤੁਹਾਨੂੰ ਮਿਊਜ਼ਿਕ ਸਿਸਟਮ ਦੀ ਕੁਆਲਿਟੀ ਚੈੱਕ ਕਰਾ ਦਈਏ। ਲਓ ਜੀ, ਇੱਕ ਵਾਰੀ ਆਪਾਂ ਤੁਹਾਨੂੰ ਇਹਦੇ ਹਾਰਨਾਂ ਦੀ ਆਵਾਜ਼ ਚੈੱਕ ਕਰਾ ਦਈਏ। ਪੂਰੇ ਵੱਡੇ ਲਵਾ ਰੱਖੇ ਨੇ ਪਤੰਦਰਾਂ ਨੇ ਹਾਰਨ। ਲਓ ਜੀ। ਲਓ, ਇੱਕ ਵਾਰੀ ਮੂਹਰੇ ਬੰਪਰ ਚੈੱਕ ਕਰੋ, ਬੰਪਰ ਵੀ ਪੂਰਾ ਮਜ਼ਬੂਤ ਲਵਾਇਆ ਹੈ ਬਾਈਆਂ ਨੇ, ਪੂਰੀ ਵਧੀਆ ਮਜ਼ਬੂਤ ਕੀਤਾ ਹੈਗਾ ਵਾ ਵੀ ਕੋਈ ਛੇਤੀ ਟੁੱਟੇ ਨਾ। ਦੇਖੋ, ਮੂਹਰੇ ਵਧੀਆ ਵੱਡੇ ਹਾਰਨ ਲਵਾਏ ਨੇ। ਬਾਕੀ ਉਰੇ ਬਾਈਆਂ ਨੇ ਆਪਣਾ ਸਰਨੇਮ ਲਿਖਾ ਰੱਖਿਆ ਇਹਦੇ ਉੱਤੇ, ਸਵਰਾਜ 969 FE। ਇਹ ਟਰੈਕਟਰ ਦਾ ਪ੍ਰਾਈਸ ਹੈਗਾ ਜੀ 10 ਲੱਖ ਰੁਪਇਆ। ਬਾਕੀ ਬਾਈਆਂ ਨੇ ਇਹਦੇ ਉੱਪਰ 2 ਲੱਖ ਦੇ ਲਗਭਗ ਲਾਤਾ ਹੋਊ ਇਹਦੇ ਉੱਪਰ ਮੋਡੀਫਿਕੇਸ਼ਨ ਦੇ ਉੱਪਰ। ਪੂਰਾ ਰੀਝ ਨਾਲ ਰੱਖਿਆ ਹੋਇਆ ਬਾਈਆਂ ਦਾ ਟਰੈਕਟਰ ਇਹ। ਲਓ ਵੀ ਮਿੱਤਰੋ, ਹੁਣ ਕਰਾਉਣਾ ਤੁਹਾਨੂੰ ਇਹਦਾ ਝੋਟੇ ਦਾ ਜ਼ੋਰ ਚੈੱਕ। ਹੁਣ ਤੁਹਾਨੂੰ ਦਿਖਾਵਾਂਗੇ ਕਿੰਨੀ ਜਾਨ ਹੈ ਇਹਦੇ ਵਿੱਚ।
ਸੋ ਇਹ ਸੀ ਜੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਹੋਰ ਇਸ ਤਰ੍ਹਾਂ ਦੀ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਮਿਲਦੇ ਹਾਂ ਅਗਲੇ ਵੀਡੀਓ ਵਿੱਚ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।